ਮਾਂ।
ਹਾਂ।
ਜਾਏ ਤਾਂ ਨਹੀਂ ਸੁੱਕਦਾ ਸਿਰ?
ਬਾਹਲਾ ਦੁਖੀ ਜਾਂਦਾ।
ਜੇ ਬਾਹਲਾ ਦੁਖਦਾ ਮੈਂ ਜਾਣਾ ਡਾਕਟਰ ਨੂੰ ਬੁਲਾ ਲਿਆਉਣਾਗਾ।
ਕੋਈ ਨਹੀਂ, ਹਲੇ ਠਹਿਰ ਜਾ। ਵੇਖ ਲੈ ਬਿੰਦ ਕੌਰ ਹਟੀ ਜਾਵੇ।
ਮੈਂ ਨੱਪੀ ਜਾਂਦਾ।
ਹਟ ਜੂ, ਹਟ ਜੂਗਾ, ਕੋਈ ਨਹੀਂ।
ਹੋਰ ਨਾ ਸਮਾਰ ਕੇ ਨਾ
ਰੌਣਕ।
ਹਾਂਜੀ।
ਪਾਣੀ ਲਈ ਗਲਾਸ।
ਆਈ ਜੀ। ਹਲੋ ਹਲੋ ਵੀਰ ਜੀ, ਪਾਣੀ।
ਹਾਂਜੀ ਭਾਬੀ, ਮੈਨੂੰ ਵੀ ਦੇ ਦਿਓ।
ਮੰਮੀ ਜੀ, ਪੈਰੀ ਪੈਣੀ ਆ।
ਤੇਰਾ ਪੁੱਤ ਤੰਦਰੁਸਤ ਮਾਰ।
ਕੀ ਹੋਇਆ? ਸਿਹਤ ਠੀਕ ਹੈ ਤੁਹਾਡੀ?
ਢਿੱਲੇ ਪੁੱਤ, ਬਾਹਲਾ ਸਿਰ ਦੁਖੀ ਜਾਂਦਾ।
ਰਾਤ ਤਾਂ ਠੀਕ ਸੀਗੀ, ਕੀ ਹੋ ਗਿਆ ਰਾਤੋਂ ਰਾਤ?
ਪਤਾ ਨਹੀਂ ਕੀ ਹੋ ਗਿਆ।
ਤੁਸੀਂ ਕੁਝ ਖਾਣਾ? ਮੈਂ ਦਲੀਆ ਬਣਾਵਾਂ?
ਨਹੀਂ, ਕਾਸੇ ਦੀ ਲੋੜ ਨਹੀਂ, ਚਾਹ ਬਣਾ ਲੈ ਘੁੱਟ।
ਹਾਂਜੀ। ਤੇ ਅੱਜ ਆਪਣੀ ਕੰਮ ਵਾਲੀ ਨਹੀਂ ਆਈ?
ਉਹ ਤਾਂ ਪੁੱਤ ਆਈ ਨਹੀਂ ਅੱਜ, ਉਹਨੂੰ ਮੈਂ ਜਵਾਬ ਦੇਤਾ। ਮੈਂ ਕਿਹਾ ਆਪੇ ਕਰ ਲਿਆ ਕਰਾਂਗੇ ਰਲ ਮਿਲ ਕੇ।
ਕਿਉਂ?
ਪੁੱਤ ਜ਼ਰੂਰੀ ਪੈਸੇ ਦੁੱਧ ਭਾਲਦੀਆਂ, ਰੋਟੀਆਂ ਭਾਲਦੀਆਂ, ਤਨਖਾਹਾਂ ਭਾਲਦੀਆਂ, ਆਪਾਂ ਰਲ ਮਿਲ ਕੇ ਕਰ ਲਿਆ ਕਰਾਂਗੇ। ਕੋਈ ਨਹੀਂ, ਮਾੜਾ ਜਿਹਾ ਠੀਕ ਹੋ ਜਾਣ ਦੇ ਮੈਨੂੰ ਦਵਾਈ ਦਵਾਈ ਲੈ ਕੇ। ਐਵੇਂ ਤਨਖਾਹ ਉਹੀ ਦੋ ਛਿੱਲੜ ਆਪਾਂ ਘਰੇ ਨੌ ਸੱਸ ਰੱਖਾਂਗੇ, ਕੱਪੜੇ ਵਧੀਆ ਬਣਾ ਲਿਆ ਕਰਾਂਗਾ। ਜ਼ਰੂਰੀ ਉਹਨਾਂ ਨੂੰ ਦੇਣੇ ਆਪਾਂ?
ਨਹੀਂ, ਥੋੜੇ ਕੁ ਦਿਨ ਉਹ ਆ ਜਾਂਦੀ ਤਾਂ ਚੰਗਾ ਸੀਗਾ ਵੀ ਚਲੋ ਤੁਹਾਡੀ ਵੀ ਸਿਹਤ ਠੀਕ ਹੋ ਜਾਂਦੀ।
ਕੋਈ ਨਹੀਂ, ਕੋਈ ਨਹੀਂ, ਮੈਂ ਕਰ ਲਿਆ ਕਰੂੰਗੀ ਬਥੇਰਾ, ਇੱਦਾਂ ਦੇ ਨਹੀਂ ਹੈ ਬਸ। ਆ ਭੱਜਿਆ ਨੱਸੀ ਜੀ ਨਾ ਹੋ ਗਿਆ, ਇੱਦਾਂ ਦੇ ਨਹੀਂ ਹੈ। ਕੋਈ ਨਹੀਂ, ਹੋ ਜੂ ਦਵਾਈ ਦਵਾਈ ਲੈ ਲੂੰਗੀ। ਕੋਈ ਨਹੀਂ, ਦੋ ਕੁ ਦਿਨ ਮੈਂ ਕਰ ਲੂੰ, ਫਿਰ ਹੌਲੀ ਹੌਲੀ ਤੂੰ ਲੱਗ ਜਾ, ਆਪਾਂ ਰਲ ਮਿਲ ਕੇ ਕਰ ਲਿਆ ਕਰਾਂਗੇ। ਆਪਣਾ ਕੰਮ ਆ, ਕਿਹੜਾ ਕਿਸੇ ਦਾ? ਐਵੇਂ ਆਪਦਾ ਘਰ ਕਿਸੇ ਨੂੰ ਦੇਣਾ?
ਹਾਂਜੀ।
ਹਾਂ, ਉਹੀ ਘਰੇ ਆਪਦਾ ਰੱਖਾਂਗੇ ਦੋ ਛਿੱਲੜ, ਵਧੀਆ ਕੱਪੜੇ ਬਣਾਇਆ ਕਰਾਂਗੇ, ਵਧੀਆ ਖਾਣ ਨੂੰ ਕੁਛ ਮੰਗਾਇਆ ਕਰਾਂਗੇ। ਜ਼ਰੂਰੀ ਉਹਨਾਂ ਨੂੰ ਦੇਣੇ ਆਪਾਂ?
ਹਾਂਜੀ।
ਨਾ ਮੇਰੇ ਪੁੱਤ, ਚਾਹ ਬਣਾ ਕੇ ਲਿਆ ਘੁੱਟ।
ਹਾਂਜੀ, ਮੈਂ ਲਿਆਉਂਦੀ ਹਾਂ।
ਘੁੱਟ ਸਮਾਰ ਕੇ ਘੁੱਟ, ਵਿਹਲਾ ਤੁਰਿਆ ਫਿਰਦਾ ਸਾਰਾ ਦਿਨ, ਘੁੱਟ ਦੇ ਸਿਰ ਸਮਾਰ ਕੇ।
ਐ ਬੇਬੇ ਕੁੱਟੀ ਜਾਂਦਾ।
ਹਾਂ, ਇੱਥੋਂ ਜੇ ਘੁੱਟ, ਇੱਥੋਂ ਬਾਹਲਾ ਦੁਖਦਾ ਹੈ। ਮਾੜਾ ਜਿਹਾ ਕਹੀਦੇ ਕੰਮ ਦਾ ਭਾਅ ਦੀ ਬਣ ਜਾਂਦੇ, ਸਾਰਾ ਦਿਨ ਤੁਰੇ ਫਿਰਦੇ ਆ। ਜੇ ਆਖਾ ਸਿਰ ਨੱਪਦੇ ਬਾਹਲਾ ਵੀ ਨਾ ਹੁਣ ਕੁੱਟ, ਭੀੜ ਲਾਈ ਜਾਂਦਾ।
ਉਹ ਨਹੀਂ ਕਿਤੇ ਕੁਛ ਹੁੰਦਾ ਬੇਬੇ ਤੈਨੂੰ।
ਹੁੰਦਾ ਕਿਉਂ ਨਹੀਂ, ਕਰਕੇ ਰਾਜੀ ਤੁਸੀਂ?
ਉਹ ਨਹੀਂ ਹੁੰਦਾ ਕੁਛ ਤੈਨੂੰ।
ਹਾਂ, ਛੇਤੀ ਆਂਦੇ ਮਗਰੋਂ ਲਵੇ। ਹਲ ਤਾਂ ਮੈਂ ਤੇਰਾ ਵਿਆਹ ਵੇਖਣਾ ਹੈ। ਹੁਣੇ ਤੋਰੀ ਜਾਂਦਾ ਮੈਨੂੰ।
ਕੋਈ ਨਾ, ਤੈਨੂੰ ਮੇਰਾ ਵਿਆਹ ਵੀ ਦਿਖਾ ਦਾਂਗੇ।
ਹਾਂ, ਤਾਂ ਸਾਰਾ ਦਿਨ ਖੇਡਣ ਦੀ ਅੱਗ ਲੱਗੀ ਰਹਿੰਦੀ ਹੈ।
ਲੈ ਬਾਈ, ਤੂੰ ਘੁੱਟ ਦੀ, ਮੈਂ ਚੱਲਾਂ ਪਾਸੇ ਬਈ ਮਾੜਾ ਜਿਹਾ।
ਹਾਂ, ਲੱਗਦਾ ਵੇਖਿਆ ਕਿਉਂ ਆਏ ਆ।
ਆ ਜਾ ਯਾਰ।
ਮੈਨੂੰ ਦੱਸ ਦੀ ਜੇ ਡਾਕਟਰ ਸੱਦ ਕੇ ਲਿਆਉਣਾ ਹੋਵੇ।
ਸਾਰਾ ਦਿਨ ਬਸ ਬਾਹਰ ਦੀ ਅੱਗ ਲੱਗੀ ਰਹਿੰਦੀ ਹੈ ਖੇਡਣ ਦੀ, ਖੇਡਣ ਖੇਡਣ ਸਾਰਾ ਦਿਨ।
ਟਾਈਮ ਨਾਲ ਆ ਜੀ ਨਾਲੇ ਖੇਡ ਕੇ।
ਆ ਮੈਂ ਆ ਮੇਰਾ ਪੁੱਤ ਵਧੀਆ ਘੁੱਟਦਾ, ਹਾ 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 ਹਾ, ਹੱਥ ਲੱਗੇ ਤੇ ਆਰਾਮ ਆ ਗਿਆ।
ਹੋਰ ਮਾਤਾ, ਇਹ ਤਾਂ ਵਿਹਲਾ ਹੈ, ਕੰਮ ਜੋ ਰਹੇਗਾ।
ਹਾਂ, ਉਹ ਤਾਂ ਬਾਹਲਾ ਠਿੱਠ ਕਰਦਾ ਮੈਨੂੰ।
ਹੁਣ ਤਾਂ ਮਾਤਾ ਖੇਡਣ ਦਾ ਬਣਿਆ ਤਾਂ ਖੇਡਣ ਦੀ ਬਣੀ ਹੈ ਚਾਹ ਹੁਣ ਤਾਂ।
ਉਹਨੂੰ ਤਾਂ ਖੇਡਣ ਦੀ ਅੱਗ ਹੈ, ਸਾਰਾ ਦਿਨ ਲੱਗੀ ਰਹਿੰਦੀ।
ਕੋਈ ਨਹੀਂ ਮਾਤਾ, ਹੋਈ ਠੀਕ, ਮੈਂ ਨਹੀਂ ਡਾਕਟਰ ਨੂੰ ਬੁਲਾ ਲਿਆਉਣਾ ਜਾ ਕੇ।
ਹਾਂ, ਕੋਈ ਨਹੀਂ ਪੁੱਤ, ਹੁਣ ਤਾਂ ਫਰਕ ਪੈਂਦਾ ਜਾਂਦਾ। ਕੀ ਸੋਹਣਾ ਮੰਡਦਾ ਮੇਰਾ ਪੁੱਤ।
ਮੰਮੀ ਨੂੰ ਫੋਨ ਲਾਉਂਦੀ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ, ਮੈਂ ਵਧੀਆ, ਤੁਸੀਂ ਦੱਸੋ ਕਿਵੇਂ ਹੋ? ਹਾਂਜੀ, ਵੀਰਾ ਕਿਵੇਂ ਹੈ? ਅੱਛਾ, ਖੇਤਾਂ ਨੂੰ ਗਿਆ ਹੋਣਾ। ਚਲੋ ਵਧੀਆ। ਹਾਂਜੀ, ਬਸ ਮੈਂ ਵੀ ਹੁਣੇ ਕੰਮ ਕਰਕੇ ਹਟੀ ਸੀਗੀ। ਹਾਂਜੀ, ਉਹ ਬਸ ਕੰਮ ਵਾਲੀ ਅੱਜ ਆਈ ਨਹੀਂ ਸੀਗੀ, ਕਹਿੰਦੇ ਹਟਾ ਦਿੰਦੇ ਆ ਵੀ ਤੂੰ ਆ ਤਾਂ ਗਈ ਹੈ। ਹਾਂਜੀ, ਚਲੋ ਕੋਈ ਨਾ। ਹੋਰ ਤੁਸੀਂ ਦੱਸੋ, ਠੀਕ ਹੋ? ਹਾਂਜੀ, ਕੋਈ ਗੱਲ ਨਹੀਂ, ਮੈਂ ਆਊਂਗੀ, ਗੇੜਾ ਮਾਰ ਕੇ ਜਾਊਂਗੀ। ਹਾਂਜੀ ਹਾਂਜੀ। ਹਾਂਜੀ, ਚਲੋ ਠੀਕ ਹੈ, ਤੁਸੀਂ ਕਰ ਲਓ ਕੰਮ, ਮੈਂ ਵੀ ਰੋਟੀ ਵਗੈਰਾ ਬਣਾਉਣੀ ਹੈ। ਹਾਂਜੀ, ਠੀਕ ਹੈ, ਓਕੇ, ਸਤਿ ਸ਼੍ਰੀ ਅਕਾਲ।
ਰੌਣਕ, ਬਹਿ ਜਾ, ਚਾਹ ਪਾਣੀ ਪੀ ਲੈ, ਫੇਰ ਕਰ ਲਈ ਕੰਮ।
ਨਹੀਂ ਨਹੀਂ, ਬਸ ਥੋੜਾ ਜਿਹਾ ਰਹਿ ਗਿਆ।
ਚੰਗਾ ਰੋ, ਉੱਥੇ ਮਿੱਟੀ ਲੱਗੀ ਪਈ, ਸਾਫ਼ ਕਰ ਦੇ।
ਤੁਹਾਨੂੰ ਤਾਂ ਬਸ ਗੱਲਾਂ ਹੀ ਆਉਂਦੀਆਂ ਨੇ।
ਮੇਰੀ ਭਾਬੀ ਨੂੰ ਕੰਮ ਵੀ ਲਾਈ ਬੈਠਾ ਬਈ, ਤੂੰ ਕਰ ਲੈਣਾ ਕੰਮ।
ਉਹ ਤੂੰ ਭਾਬੀ ਦਾ ਚਮਚਾ ਨਾ ਬਣ, ਕਰ ਲੈਂਦੇ ਕੰਮ ਨੂੰ।
ਕੋਈ ਨਾ, ਤੂੰ ਕਰ ਲਾ।
ਅੱਧੀ ਲੈ ਲਈ।
ਨਹੀਂ ਨਹੀਂ, ਬਸ ਮੈਂ ਕਰ ਲੂੰਗੀ, ਕੋਈ ਗੱਲ ਨਹੀਂ।
ਇਹਨੂੰ ਫੜਾ ਦੇ ਭਾਬੀ, ਇਹ ਕਰ ਲੂ ਕੰਮ।
ਵੀਰੇ, ਚਾਹ ਲਿਆਵਾਂ ਮੈਂ?
ਨਹੀਂ, ਬਸ ਭਾਬੀ।
ਹੋਰ ਦੱਸੋ ਮੰਮੀ ਜੀ,
ਠੀਕ ਹੈ ਪੁੱਤ, ਠੀਕ।
ਚਾਹ ਕਿਵੇਂ ਬਣੀ ਆ?
ਵਧੀਆ ਬਣੀ ਆ।
ਅੱਛਾ ਜੀ,
ਹੂੰ।
ਚਲੋ ਠੀਕ ਹੈ ਮੰਮੀ, ਮੈਂ ਵੀ ਰੋਟੀ ਬਣਾਉਣੀ ਆ।
ਨਹੀਂ ਪੁੱਤ, ਬਣਾ ਲਈ, ਕੋਈ ਨਹੀਂ, ਬਹਿ ਜਾ, ਕੰਮ ਤਾਂ ਮੁੱਕਦੇ ਹੀ ਨਹੀਂ ਆਪਣੇ, ਆਪਾਂ ਕੋਈ ਗੱਲਾਂ ਬਾਤਾਂ ਕਰਗੇ ਪੁੱਤ।
ਹਾਂਜੀ। ਹਾਂਜੀ।
ਹੋਰ ਕਰ ਲਈ ਤੇਰੀ ਮਾਂ ਨਾਲ ਗੱਲ?
ਹਾਂਜੀ, ਸਵੇਰੇ ਕੀਤੀ ਸੀ, ਕਹਿੰਦੇ ਸਭ ਠੀਕ ਹੈ।
ਠੀਕ ਠਾਕ ਆ ਸਾਰੇ? ਤੇ ਕਣਕ ਕੁਣਕ ਕਿੰਨੀ ਕੁ ਹੋ ਗਈ?
ਹਾਂਜੀ। ਹਾਂਜੀ, ਇਸ ਵਾਰੀ ਬਸ ਹੁਣ ਵੀਰੇ ਨੇ ਕਣਕ ਵੱਢੀ ਹੈ ਤੇ ਕਹਿੰਦੇ ਅਸੀਂ ਸਿੱਟਿਆ, ਇਹ ਹੋ ਗਿਆ ਹਿਸਾਬ ਕਿਤਾਬ ਆੜ੍ਹਤੀਏ ਨਾਲ, ਤੇ ਹੁਣ ਬਸ ਨਰਮਾ ਬੀਜਣਗੇ।
ਹੂੰ। ਅੱਛਾ, ਤੇ ਫਿਰ ਬਾਕੀ ਕੋਈ ਪੈਸੇ ਪੂਸੇ ਹੋਣਗੇ ਬੈਂਕ ਬੁੰਕ ਚ ਉਹਨਾਂ ਦੇ ਕੋਈ ਚਾਰ ਛਿੱਲੜ?
ਨਹੀਂ ਮੰਮੀ ਜੀ, ਐਵੇਂ ਤਾਂ ਨਹੀਂ ਮੈਨੂੰ ਪਤਾ, ਕਿਉਂਕਿ ਪਹਿਲਾਂ ਜਦੋਂ ਕੰਮ ਕਰਦੇ ਸੀ ਤਾਂ ਸਾਰਾ ਪੈਸਾ ਮੇਰੀ ਪੜ੍ਹਾਈ ਤੇ ਲਾ ਤਾ।
ਅੱਛਾ, ਐ ਤਾਂ ਹੋਣਗੇ ਪੁੱਤ ਥੋੜੇ ਘਣੇ ਤਾਂ ਬੈਂਕਾਂ 'ਚ ਜੱਟ ਰੱਖਦੇ ਹੀ ਐ।
ਹਾਂਜੀ।
ਐ ਤਾਂ ਰੱਖਦੇ ਹੀ, ਥੋੜੇ ਘਣੇ ਤਾਂ ਹੋਣਗੇ ਹੀ।
ਹਾਂਜੀ ਬਸ। ਹਾਂਜੀ, ਵੀਰੇ ਤੇ ਮੰਮੀ ਨੂੰ ਹੀ ਪਤਾ ਹੈ ਸਾਰਾ।
ਹਾਂ ਤੇ ਅੱਛਾ, ਹੋਰ ਚੱਲਣਾ ਚੱਲਣਾ ਠੀਕ ਆ ਉਹਨਾਂ ਦਾ ਸਾਰਾ?
ਹਾਂਜੀ। ਹਾਂਜੀ, ਸਾਰੇ ਵਧੀਆ।
ਚੱਲ ਪੁੱਤ ਠੀਕ ਹੈ, ਵਧੀਆ। ਚੱਲ ਕੋਈ ਨੀ, ਜੇ ਪੁੱਤ ਕਿਸੇ ਚੀਜ਼ ਦੀ, ਮੈਂ ਤਾਂ ਉਸ ਵੇ ਕੀ ਗੱਲ ਕਰਦੀ ਸੀ, ਉਹੀ ਪੁੱਛਦੀ ਸੀ ਮੈਂ ਤਾਂ ਤੇਥੋਂ ਖੈਰ ਸੁੱਖ।
ਹਾਂਜੀ।
ਤੇ ਬਾਕੀ ਜੇ ਕਿਸੇ ਚੀਜ਼ ਦੀ ਲੋੜ ਹੋਈ ਤਾਂ ਮੈਨੂੰ ਦੱਸੀ ਪੁੱਤ, ਸਾਰੇ ਵੀ ਮੈਂ ਹੀ ਕਰਨਾ ਜੋ ਕਰਨਾ। ਕੋਈ ਲੀੜਾ ਕੱਪੜਾ ਲੈਣਾ, ਕੋਈ ਖਾਣ ਪੀਣ ਨੂੰ ਲੈਣਾ, ਸੰਗੀ ਨਾ ਮੇਰੀ ਧੀ।
ਠੀਕ ਹੈ ਮੰਮੀ।
ਚੰਗਾ, ਜਿਹੜੀ ਚੀਜ਼ ਦੀ ਲੋੜ ਹੋਈ ਮੈਂ ਤੈਨੂੰ ਉਹੀ ਦੇਵਾਂਗੀ ਪੁੱਤ।
ਠੀਕ ਹੈ ਮੰਮੀ ਜੀ। ਠੀਕ ਹੈ ਮੰਮੀ ਜੀ।
ਹਾਂ, ਕੰਮ ਕਰ ਲੈ ਮੇਰਾ ਪੁੱਤ, ਕੋਈ ਨੀ ਕਰ ਲੈ।
ਹਾਂਜੀ। ਅਮਨ।
ਹੈਲੋ। ਹਾਂ ਰੌਣਕ, ਕਿਵੇਂ ਐ?
ਹਾਂ ਅਮਨ, ਮੈਂ ਵਧੀਆ, ਤੂੰ ਦੱਸ।
ਮੈਂ ਵੀ ਠੀਕ ਹਾਂ, ਤੂੰ ਦੱਸ ਹੋਰ ਘਰੇ ਠੀਕ ਨੇ ਸਾਰੇ?
ਹਾਂ, ਬਸ ਮੇਰੀ ਸੱਸ ਹੀ ਥੋੜਾ ਜਿਹਾ ਬਿਮਾਰ ਰਹਿੰਦੀ ਹੈ, ਬਾਕੀ ਤਾਂ ਸਭ ਠੀਕ ਹੈ। ਇੱਥੇ ਸਾਰੇ ਠੀਕ ਹੈ। ਘਰੇ ਆਂਟੀ ਹੋਣੀ ਵਧੀਆ? ਹਾਂ, ਬਸ ਪੜ੍ਹਦੀ ਹੁੰਨੀ ਹੈ। ਤੂੰ ਦੱਸ, ਜਾਣੀ ਹੁੰਨੀ ਹੈ ਕੋਚਿੰਗ ਸੈਂਟਰ?
ਹਾਂ, ਮੈਂ ਕੋਚਿੰਗ ਤੇ ਲੱਗ ਗਈ, ਕੋਚਿੰਗ ਸੈਂਟਰ ਤੇ ਤੂੰ ਵੀ ਕਹਿ ਦੇ ਇਹਨਾਂ ਨੂੰ ਵੀ, ਤੈਨੂੰ ਵੀ ਲਾ ਦੇਣਗੇ।
ਅੱਛਾ, ਤੇ ਕਦੋਂ ਆਪਣਾ ਪੁੱਛਦੀ ਹਾਂ ਇਹਨਾਂ ਤੋਂ ਵੀ ਮੈਂ ਵੀ ਕਦੋਂ ਲਾਉਣਗੇ ਮੈਨੂੰ। ਤੂੰ ਦੱਸ ਤੇਰੀ ਪੜ੍ਹਾਈ? ਅੱਛਾ, ਮੈਂ ਹਜੇ ਕਰਨੀ ਆ ਆਪਦੀ ਇਹਨਾਂ ਨਾਲ ਗੱਲ ਤੇ ਫਿਰ ਮੈਂ ਤੈਨੂੰ ਦੱਸਦੀ ਹਾਂ ਵੀ ਕੀ ਕਹਿੰਦੇ ਆ ਇਹ।
ਚੱਲ ਠੀਕ ਹੈ, ਓਕੇ।
ਹਾਂ, ਓਕੇ, ਬਾਏ।
ਹਾਂ ਰੌਣਕ, ਕਿਵੇਂ ਆ?
ਠੀਕ ਹੈ ਜੀ, ਤੁਸੀਂ ਦੱਸੋ।
ਚਾਹ ਪੀ ਪਹਿਲਾਂ ਤਾਂ ਕੈੜੀ ਜੀ।
Thank you.
ਪੜ ਪੜ ਕੇ ਨਾ ਦਿਮਾਗ ਖਰਾਬ ਕਰ ਲੈਣਾ ਆਪਦਾ।
ਆਏ ਨਹੀਂ ਮੇਰਾ ਦਿਮਾਗ ਖਰਾਬ ਹੁੰਦਾ।
ਮੈਂ ਕਹਿੰਦਾ ਆਪਾਂ ਚੱਲਦੇ ਆਂ ਬਠਿੰਡੇ, ਫਿਲਮ ਫੁਲਮ ਦੇਖਣ ਚੱਲਦੇ ਆਂ।
ਮੈਨੂੰ ਘੁੰਮਣ ਦਾ ਸ਼ੌਕ ਨਹੀਂ ਹੈਗਾ।
ਮੈਨੂੰ ਤਾਂ
ਉਹ ਕੁਛ ਖਾ ਪੀ ਲਈ ਜਾ ਕੇ ਉੱਥੇ, ਗੋਲਗੱਪੇ ਖਾ ਲਈ, ਉਹ ਖਵਾ ਲਿਆਉਣਾ। ਜੇ ਕੋਈ ਸੂਟ ਸਾਟ ਲੈਣਾ ਤਾਂ ਉਹ ਦਵਾ ਲਿਆਉਂਗਾ।
ਮੈਂ ਇਹੋ ਜਿਹੀ ਕੁੜੀ ਨਹੀਂ ਹੈਗੀ, ਮੈਨੂੰ ਤਾਂ ਬਸ ਪੜ੍ਹਾਈ ਦਾ ਸ਼ੌਂਕ ਹੈ।
ਓ ਯਾਰ, ਪੜ੍ਹਾਈਆਂ ਤਾਂ ਹੁੰਦੀਆਂ ਹੀ ਰਹਿਣੀਆਂ, ਪੜ੍ਹਾਈਆਂ ਨੇ ਕਿਤੇ ਜਾਣਾ ਯਾਰ। ਆਪਾਂ ਚੱਲ।
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਦੱਸੋ।
ਮੇਰੀ ਸਹੇਲੀ ਆ ਨਾ ਅਮਨ, ਜਿਹੜੀ ਰਿਸ਼ਤਾ ਵੇਖਣ ਵੀ ਆਈ ਸੀ ਤੁਹਾਡੇ ਘਰੇ, ਤੇ ਉਹ ਨਾ ਕੋਚਿੰਗ ਸੈਂਟਰ ਲੱਗ ਗਈ ਹੈ ਤੇ ਬੀਐਡ ਦੀ ਐਡਮਿਸ਼ਨ ਕਰਵਾਤੀ ਆ ਉਹਨੇ।
ਹਾਂ। ਅੱਛਾ। ਠੀਕ ਹੈ।
ਮੈਂ ਵੀ ਚਾਹੁੰਦੀ ਸੀ ਕਿ ਮੈਂ ਵੀ ਆਪਦੀ ਐਡਮਿਸ਼ਨ ਕਰਵਾ ਦੇਵਾਂ।
ਯਾਰ ਰੌਣਕ, ਕੋਈ ਵੱਡੀ ਗੱਲ ਤਾਂ ਹੈ ਨਹੀਂ ਐਡਮਿਸ਼ਨ ਦੀ, ਹਨਾ, ਉਹ ਆਪਾਂ ਕਰਵਾ ਦਾਂਗੇ। ਬਾਕੀ ਹੁਣ ਤੈਨੂੰ ਪਤਾ ਹੀ ਹੈ ਯਾਰ, ਵਿਚੋਲਨ ਨੂੰ ਆਪਾਂ ਜਦੋਂ ਆਪਣਾ ਵਿਆਹ ਹੋਇਆ ਹੈਗਾ, 1 ਲੱਖ ਰੁਪਈਆ ਦਿੱਤਾ ਵਿਚੋਲਨ ਨੂੰ ਆਪਾਂ।
ਅੱਛਾ।
ਤੇ ਹੁਣ ਆਪਣੀ ਜਿਹੜੀ ਫਸਲ ਆ ਉੱਥੇ ਸੁੱਟੀ ਪਈ ਆ ਮੰਡੀ, ਤੇ ਜੇ ਹੁਣ ਆਪਣੇ ਕੋਲ ਪੈਸਾ ਹੱਥ 'ਚ ਹੁੰਦਾ ਫਿਰ ਤਾਂ ਮੈਂ ਤੇਰੀ ਐਡਮਿਸ਼ਨ ਕਰਵਾ ਦਿੰਦਾ।
ਆਪਾਂ ਕਿਸੇ ਤੋਂ ਲੈ ਕੇ ਮੇਰੀ ਐਡਮਿਸ਼ਨ ਭਰ ਦਿੰਦੇ ਹਾਂ, 2000 ਤਾਂ ਫੀਸ ਹੈ।
ਯਾਰ ਤੈਨੂੰ ਪਤਾ ਤਾਂ ਹੈ ਰੌਣਕ, ਤਾਂ ਆਪਾਂ ਨਵਾਂ ਨਵਾਂ ਵਿਆਹ ਹੋਇਆ ਹੈਗਾ, ਅਗਲਾ ਆਖੂਗਾ ਵੀ ਇਹ ਤਾਂ ਹੁਣੀ ਮੰਗਣ ਲੱਗ ਗਿਆ ਪੈਸਾ ਵਿਆਹ ਕਰਵਾ ਕੇ, ਹਨਾ, ਐ ਚੰਗਾ ਜਿਹਾ ਨੀ ਲੱਗਦਾ। ਕਰਵਾ ਲਾਂਗੇ ਐਡਮਿਸ਼ਨ ਆਪਾਂ।
ਚਲੋ ਜਿਵੇਂ ਤੁਹਾਨੂੰ ਠੀਕ ਲੱਗੇ, ਪਰ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਮੇਰੀ ਐਡਮਿਸ਼ਨ ਕਰਵਾ ਦਿਓ।
ਹਾਂ ਹਾਂ, ਤੂੰ ਹੋਰ ਦੱਸ ਗੱਲਬਾਤ ਕੋਈ ਯਾਰ, ਪੜ੍ਹਾਈ ਆਪਾਂ ਕਰ ਲਾਂਗੇ, ਕੋਈ ਨਹੀਂ, ਕਰ ਲਾਂਗੇ ਐਡਮਿਸ਼ਨ ਤੈਨੂੰ ਬਾਅਦ ਚ ਕਰ
ਮੇਰੀ ਪੜ੍ਹਾਈ ਇੱਕ ਸਾਲ ਲੇਟ ਹੋ ਜੂਗੀ ਜੇ ਆਪਾਂ ਐਡਮਿਸ਼ਨ ਨਾ ਕਰਵਾਈ ਹੁਣ।
ਕਰ ਲਾਂਗੇ, ਕੋਈ ਨਹੀਂ, ਫਿਰ ਐਡੀ ਕਿੱਡੀ ਕਾਹਲ ਹੈਗੀ, ਜੇ ਤੈਨੂੰ ਕਹਿ ਹੀ ਦਿੱਤਾ ਕਰਵਾ ਲਾਂਗੇ, ਕੋਈ ਚੱਕਰ। ਮੈਂ ਹੁਣ ਤੇਰੀ ਕਿਤਾਬ ਲੈ ਕੇ ਚੱਲਿਆ ਤੇ 5 ਮਿੰਟ ਦਿੱਤੇ ਆ ਤੈਨੂੰ, ਤੇ ਆਪਾਂ ਘੁੰਮਣ ਚੱਲਦੇ ਆ, ਤਿਆਰ ਹੋ ਜਾ ਜਲਦੀ, ਠੀਕ ਹੈ?
ਠੀਕ ਹੈ।
ਤੇ ਟਾਈਮ ਨਾਲ ਲਾਈ ਬਾਹਲਾ ਹੁਣ।
ਹਾਂਜੀ, ਠੀਕ।
ਚੱਲਦੇ ਹਾਂ ਚੱਲਦੇ ਹਾਂ ਫਿਰ ਆਪਾਂ, ਠੀਕ ਹੈ? ਚੱਲ ਠੀਕ ਹੈ, ਮੈਂ ਵੀ ਤਿਆਰ ਹੋਣਾ ਤੇ ਜਲਦੀ ਆ ਜਾ।
ਠੀਕ ਹੈ।
ਓ ਮੁੰਡਿਆ, ਉਰੇ ਆ, ਗੱਲ ਸੁਣ ਮੇਰੀ,
ਹਾਂ ਬੇਬੇ।
ਇੱਥੇ ਬੈਠ। ਮੇਰੀ ਗੱਲ ਸੁਣ, ਵੱਡਾ ਤਾਂ ਭੋਲਾ ਸਿੱਧਾ ਨਪੁੱਤੇ ਦਾ, ਤੂੰ ਸਿਆਰ ਰਿਹਾ ਕਰ ਮਾੜਾ ਮੋਟਾ ਤਿੱਖਾ ਚਲਾ ਕੇ, ਕੀ ਗੱਲਾਂ ਕਰਦੇ ਆ ਕੀ ਨਹੀਂ, ਦੋਨੇ ਜੀ ਨਿਗਾਹ ਰੱਖਿਆ ਕਰ, ਮੈਨੂੰ ਸਾਰੀ ਗੱਲ ਦੱਸਿਆ ਕਰ।
ਹਾਂ ਬੇਬੇ। ਹਾਂ। ਕੋਈ ਨਾ ਬੇਬੇ, ਦੱਸ ਦਿਆ ਕਰ, ਤੂੰ ਐਵੇਂ ਨਾ ਟੈਨਸ਼ਨ ਲਈ ਚੱਲਿਆ ਕਰ।
ਪਹਿਲਾਂ ਆਪਣਾ ਰਿਸ਼ਤਾ ਟੁੱਟ, ਮੈਂ ਕਿਹਾ ਪਹਿਲਾਂ ਵੀ ਰਿਸ਼ਤਾ ਟੁੱਟ ਗਿਆ, ਹੁਣ ਪੂਰਾ ਆਪਾਂ ਕਾਬੂ ਕਰਕੇ ਰੱਖਣੇ ਆ, ਪੂਰੀ ਨਿਗਾਹ ਰੱਖਣੀ ਹੈ।
ਉਹ ਕੋਈ ਨਾ, ਕੁਛ ਨਹੀਂ ਹੁੰਦਾ, ਤੂੰ ਐਵੇਂ ਨਾ ਲਹੂ ਕਰਿਆ ਕਰ।
ਤੂੰ ਸਾਰੀ ਗੱਲ ਨਾ ਪੂਰਾ ਕੈਚ ਕਰਿਆ ਕਰ ਤੇ ਮੈਨੂੰ ਦੱਸਿਆ ਕਰ।
ਕੋਈ ਨਾ ਬੇਬੇ, ਦੱਸ ਦੂੰ ਤੈਨੂੰ ਮੈਂ।
ਹਾਂ, ਧਿਆਨ ਰੱਖਿਆ ਕਰ, ਐਵੇਂ ਮੂੰਹ ਮੱਤ ਜੀ ਨਾ ਰੱਖਿਆ ਕਰ, ਉਹ ਵੀ ਭੋਲਾ ਹੈਗਾ।
ਚੱਲ ਕੋਈ ਨਾ, ਕੋਈ ਨਾ, ਮੈਨੂੰ ਕੰਮ ਕਰ ਲੈਣ ਦੇ, ਪੱਠੇ ਪਾ ਲੈਣ ਦੇ, ਤੂੰ ਐਵੇਂ ਨਾ ਟੈਨਸ਼ਨ ਲਿਆ ਕਰ।
ਹਾਂ, ਤੈਨੂੰ ਵੀ ਵਿਆਹੁਣਾ ਚਾਰ ਦਿਨਾਂ ਨੂੰ।
ਮਾਮੀ ਜੀ, ਮੈਂ ਸਬਜ਼ੀ ਬਣਾਤੀ ਹੈ ਤੇ ਜਦੋਂ ਵੀਰੇ ਹੋਣੀ ਆਉਣਗੇ ਤੇ ਉਦੋਂ ਮੈਂ ਫੁਲਕੇ ਬਣਾ ਦੂੰਗੀ।
ਚੰਗਾ ਪੁੱਤ।
ਹਾਂਜੀ, ਹੁਣ ਮੈਂ ਪੜ੍ਹ ਲਵਾਂ।
ਪੜ੍ਹ ਲਾ।
ਮੰਮੀ ਜੀ, ਫੋਨ ਦਿਓ।
ਲੈ।
ਹੈਲੋ, ਹਾਂ ਅਮਨ, ਕਿਵੇਂ ਆ? ਠੀਕ ਹੈ, ਹਾਂ ਹਾਂ, ਸਾਰੇ ਵਧੀਆ। ਤੇ ਉਹ ਬੀਐਡ ਦੀ ਜਿਹੜੇ ਉਹਨਾਂ ਨੇ ਤੈਨੂੰ ਨੋਟਸ ਵਗੈਰਾ ਦਿੱਤੇ? ਅੱਛਾ, ਪਲੀਜ਼ ਮੈਨੂੰ ਉਹ ਭੇਜ ਦੀ। ਹਾਂ, ਤੇ ਆਪਾਂ ਇੱਕ ਪੋਸਟ ਵੀ ਭਰ ਕੇ ਆਂਦੀ ਸੀ, ਉਹਦਾ ਪੇਪਰ ਪੂਪਰ ਕਦੋਂ ਆ? ਅੱਛਾ, ਠੀਕ ਹੈ, ਤੂੰ ਮੈਨੂੰ ਉਹਦੇ ਵੀ ਨੋਟਸ ਭੇਜ ਦੀ, ਠੀਕ ਹੈ? ਮੈਂ ਤਿਆਰੀ ਕਰ ਲੂੰਗੀ। ਹਾਂ ਹਾਂ ਹਾਂ, ਸਾਰੇ ਵਧੀਆ। ਠੀਕ ਹੈ, ਚੱਲ ਠੀਕ ਹੈ, ਓਕੇ।